ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Dhilwan Television ਤੇ। ਲੈ ਕੇ ਹਾਜ਼ਰ ਹਾਂ ਨਵੀਂ ਫਿਲਮ ਜ਼ੁਰਮ। ਬਣੇ ਰਹੋ ਅਖੀਰ ਤੱਕ।
ਉਹ ਲਿਆ ਮਾਲ ਪੱਤਾ ਕਿਤੋਂ?
ਕਿੱਥੋਂ ਲਿਆਉਣਾ ਮਾਲ ਪਤਾ? ਤੇਰੇ ਕੋਲ ਹੈਗਾ ਪੈਸੇ?
ਮੇਰੇ ਕੋਲ ਪੈਸੇ ਕਿੱਥੇ? ਲਾ ਫੋਨ ਫਾਨ ਇੱਥੇ ਕਿਸੇ ਨੂੰ।
ਮੈਂ ਕਿਹਨੂੰ ਲਾਵਾਂ ਫੋਨ? ਤੂੰ ਕਰ ਹੀਲਾ।
ਮੈਂ ਹੀਲਾ ਕਿੱਥੋਂ ਕਰਾਂ?
ਐ ਕਰ, ਲੁੱਟਦੇ ਆ ਆਪਾਂ ਕਿਸੇ ਨੂੰ।
ਹਾਂ, ਲੁੱਟਦੇ ਆ?
ਹਾਂ।
ਚੱਲ ਫਿਰ ਆਵੇ, ਹੈਗਾ ਕੱਟਾ ਆਪਣੇ ਕੋਲ।
ਇਹ ਕਿੱਥੋਂ ਲਿਆਂਦਾ ਓਏ?
ਆਈ ਆ ਫਿਰ।
ਖੋਹ ਲਿਆ ਤੂੰ ਇਹ ਕਿਤੇ ਨਸ਼ੇੜੀ ਤੋਂ ਹੈ।
ਇਹ ਵੀ ਖੋਲਿਆ ਫਿਰ ਕਿਸੇ ਤੋਂ।
ਆ ਚੱਲਦੇ ਆ ਤੇ।
ਚੱਲ ਚੱਲ ਗਏ।
ਆਇਆ ਸਮਾਨ ਸਮੂਨ ਲੱਭੀਏ।
ਚੱਲ ਯਾਰ, ਕੋਈ ਨੀ ਮਿਲਿਆ ਤਾਂ
ਕੋਈ ਨਾ ਕੋਈ ਵੇਖਦੇ ਆ, ਕੋਈ ਨਾ ਕੋਈ ਟੱਕਰੂਗਾ ਹੀ।
ਕੋਈ ਨਹੀਂ ਆਉਂਦਾ ਯਾਰ।
ਤੇ ਬਹਿੰਦੇ ਆ।
ਆਲ ਉੱਥੇ ਬਹਿ ਜਾਂਦੇ।
ਧਿਆਨ ਰੱਖੀ ਇੱਧਰ। ਓ ਯਾਰ, ਤੇਜ਼ ਹੀ ਬਹੁਤ ਆ ਵਹੀਕਲ ਜੇ, ਬਹੁਤ ਸਲੋ ਆਏਗਾ ਹੈ।
ਹੋਰ ਓਏ, ਉਹ ਦੇਖ ਓਏ, ਹੌਲੀ ਆਈ ਜਾਂਦਾ, ਉਹ ਦੇਖ ਆਈ ਜਾਂਦਾ। ਚੱਲ ਗਏ, ਚੱਲ ਗਏ।
ਇੱਥੇ ਬੈਠਾ ਰਹਿ 2 ਮਿੰਟ, ਇੱਥੇ ਆਊਗਾ, ਉਹ ਆ ਗਿਆ।
ਨੇੜੇ ਆ ਜਾਂਦੇ, ਨੇੜੇ।
ਅੰਕਲ ਜੀ, ਕਹਾਂ ਲੈਫਟ ਹੀ ਦੇ ਦੋ।
ਹਾਂ ਬਈ,
ਕਹਾਂ ਤੱਕ ਉਹ ਕਿੱਧਰ ਲੈ ਜਾਣੀ?
ਇਧਰੋਂ ਕਿੱਧਰੋਂ ਆਏ ਤੁਸੀਂ?
ਉਹ ਇਹਨਾਂ ਲੈਫਟ ਗਾਉਂ ਲੈ ਕੇ ਆਈ, ਉਹ ਇੱਥੇ ਤਾਰ ਗਿਆ।
ਉਹ ਤਾਂ ਗਾਉਂ ਕਿਤੇ ਮੁੰਡੇ ਦਾ ਲੈਫਟ ਲਿੱਤੀ ਸੀ, ਉਹ ਇੱਧਰ ਨੂੰ ਮੁੜ ਗਿਆ ਤੇ ਕਹਿੰਦਾ ਗਾਂਹ ਜਾਣਾ।
ਲੈ ਜਾਓ ਅੰਕਲ ਜੀ।
ਚਲੋ ਬੈਠ ਜਾਓ।
ਅੱਗੇ ਅੱਗੇ ਦੀ ਛੱਡ ਦੇ।
ਰੋਕਦੇ, ਰੋਕਦੇ ਇੱਥੇ ਹੀ। ਕੋਲ ਸਾਡੇ ਕੋਲ, ਰੋਕ ਦੇ, ਇੱਥੇ ਰੋਕ ਦੇ।
ਪੈਸੇ ਕੱਢ, ਪੈਸੇ।
ਪੈਸੇ ਕੱਢ। ਪੈਸੇ ਪੂਸੇ ਹੈ ਨਹੀਂ ਮੇਰੇ ਕੋਲ।
ਲੈ ਫਿਰ ਮੋਬਾਈਲ ਦੇ। ਚਾਬੀ, ਚਾਬੀ ਬੰਦ ਕਰ। ਉਤਰ, ਉਤਰ, ਉਤਰ। ਬਹਿ ਆ।
ਯਾਰ ਕੱਦੂ ਵੀ ਨਹੀਂ ਹੋਇਆ, ਵੱਟਾਂ ਹੀ ਸੁੱਕੀਆਂ ਪਈਆਂ ਯਾਰ। ਐਤਕੀ ਤਾਂ ਯਾਰ ਬਾਹਲੀ ਗਰਮੀ ਪੈ ਗਈ ਯਾਰ।
ਓਏ ਹਾਂ ਦੀਪਿਆ, ਕੀ ਹਾਲ ਹੈ?
ਓਏ ਓਏ ਲੱਕੀ, ਕਿਵੇਂ ਆ ਓਏ?
ਹਾਂ ਵਧੀਆ ਵਧੀਆ।
ਆ ਤੂੰ ਮੇਰੇ ਪਿੰਡ ਕਿਵੇਂ? ਤੂੰ ਵੀ ਕੰਜਰਾ ਮੇਰੇ ਖੇਤ ਹੈ।
ਉਹ ਜਦੋਂ ਯਾਰ ਨੂੰ ਮਿਲਦੇ ਤਾਂ ਹੋਵੇ ਤਾਂ ਲੱਕੀ ਦੁਨੀਆ ਦੇ ਕਿਸੇ ਕੋਨੇ 'ਚ ਵੀ ਜਾ ਸਕਦਾ। ਨਾਲੇ ਤੂੰ ਤਾਂ ਮੇਰੇ ਬਾਰੇ ਜਾਣਦਾ ਹੈ।
ਆ ਜਾਣਦਾ ਜਾਣਦਾ ਮੈਂ ਤੇਰੇ ਬਾਰੇ। ਓਏ 8 ਸਾਲ ਹੋ ਗਏ ਆਪਾਂ ਨੂੰ ਮਿਲਿਆ ਨੂੰ। ਉਹ ਕੰਜਰਾ ਤੂੰ ਜਮਾਂ ਹੀ ਨਹੀਂ ਬਦਲਿਆ ਯਾਰ। ਹੈ ਓਏ ਆ ਪਾਣੀ ਪੂਣੀ ਪੀਨੇ ਆ, ਬਹਿਨੇ ਆ, ਕਰਦੇ ਆ ਗੱਲਾਂ। ਹੋਰ ਸੁਣਾ,
ਬਸ ਵਧੀਆ।
ਕੀ ਚੱਲਦਾ ਜ਼ਿੰਦਗੀ 'ਚ?
ਉਹ ਚੱਲਦਾ ਜ਼ਿੰਦਗੀ, ਮੌਜਾਂ ਹੀ ਮੌਜਾਂ, ਨਜ਼ਾਰੇ ਆ, ਨਜ਼ਾਰੇ ਆ ਜ਼ਿੰਦਗੀ 'ਚ।
ਆ ਬੈਠ ਫਿਰ, ਪਾਣੀ ਪੂਣੀ ਲਿਆਉਣਾ ਮੈਂ।
ਉਹ ਬਹਿ ਜਾ, ਬੈਠਦੀ ਪਈ, ਪਾਣੀ ਨੂੰ ਕੀ ਆ?
ਕਿਉਂ ਪਾਣੀ ਨੀ ਪੀਣਾ?
ਉਹ ਬੈਠ, ਇਹਦਾ ਸਮਾਨ ਚੱਕ।
ਕਿਹਦਾ ਕੀ ਆ, ਹੈ ਕੀ ਆ?
ਓਏ ਨੂਣ ਆ
ਕਿਹੜਾ ਨੂਣ ਆ?
ਦੇ ਤੂੰ।
ਉਹ ਨੂਨ ਤਾਂ ਸਾਡੇ ਘਰੇ ਬਥੇਰਾ, ਕਿਹੜਾ ਨੂਨ ਲਿਆਇਆ ਤੂੰ?
ਉਹ ਡੋਲ ਨਾ ਦੇਈਂ ਪਤੰਦਰਾ।
ਉਹ ਯਾਰ ਇਹਦਾ ਚਿੱਟਾ ਜਿਹਾ ਨੂਨ ਹੀ ਆ।
ਉਹ ਤੂੰ ਰੁਕਤਾ ਸਹੀ। ਓਏ ਨੂਣ ਨਹੀਂ ਹੈ, ਇਹ ਸਪੈਸ਼ਲ ਨੂਣ ਹੈ ਪੂਰਾ। ਮੈਂ ਤੈਨੂੰ ਦਿਖਾਉਣਾ ਇਹਦਾ ਤਜਰਬਾ, ਡੋਲ ਨਾ ਦੇਈਂ, ਇੱਕ ਮਿੰਟ ਰੁਕ।
ਇਹ ਕਿਹੜਾ ਸਪੈਸ਼ਲ ਨੂਨ ਹੀ ਯਾਰ?
ਉਹ ਰੁਕਤਾ ਸਹੀ, ਮੈਂ ਦਿਖਾਉਣਾ ਤੈਨੂੰ ਇਹਦਾ ਚਮਤਕਾਰ।
ਤੂੰ ਵੀ ਜਮਾਂ ਨਹੀਂ ਬਦਲਿਆ।
ਆ ਆ ਫੜ ਇੱਕ ਮਿੰਟ।
ਬਣਾ ਕੀ ਆ ਪੰਨੀ ਜੀ?
ਉਹ ਫੜਤਾ ਸਹੀ।
ਰਾਹ ਨੋਟ ਵੀ ਕੀਤੇ ਮੈਨੂੰ ਦੇਣਾ ਇਹ?
ਉਹ ਤੈਨੂੰ ਵੀ ਦੇਵਾਂਗੇ ਤੇ ਤੂੰ ਰੁਕ ਇੱਕ ਮਿੰਟ।
ਕਰਦਾ ਕੀ ਆ ਯਾਰ?
ਇਹਦੇ ਤੇ ਪਾ ਇਹਨੂੰ ਥੋੜਾ।
ਕਿਹਨੂੰ ਪਾਵਾਂ?
ਆ ਨੂਣ ਪਾ, ਨੂਣ।
ਕਾਹਦੇ ਤੇ?
ਉਹ ਇਹਦੇ ਤੇ ਪਾ ਦੇ ਭਰਾਵਾ।
ਭਰਾਵਾ ਤੂੰ ਆਪ ਹੀ ਕਰਦਾ, ਬਣਾਉਣਾ ਕੀ ਆ ਤੂੰ? ਅੱਛਾ
ਉਹ ਖੜ ਜਾ, ਖੜ ਜਾ ਭਰਾ।
ਕੀ ਆ ਯਾਰ, ਕਰਦਾ ਕੀ ਆ ਤੂੰ ਨਾਟਕ ਜੀ?
ਉਹ ਨਾਟਕ ਨੇ, ਸਵਰਗਾਂ ਦੇ ਝੂਟੇ ਆ, ਸਵਰਗਾਂ ਦੇ।
ਕਿਹੜੇ ਸਵਰਗਾਂ ਦੇ ਝੂਟੇ ਹੈ? ਤਾਂ ਨੂਨ ਆ ਇਹ, ਨੂਨ ਨਾਲ ਕੀ ਸਵਰਗਾਂ ਦੇ ਝੂਟੇ ਲੈਣੇ?
ਤੂੰ ਚੱਕ ਮਾੜਾ ਜਿਹਾ ਚੱਲ।
ਚੱਕ ਲੈ ਲੈ ਭਰਾਵਾ, ਹੱਥ ਨਾ ਸਾੜਦੀ ਮੇਰਾ।
ਹਾਂ ਉਹ ਖਿੱਚਣ ਖਿੱਚ ਨੱਕ ਥੱਲੇ ਖਿੱਚ ਕੇ ਦੇ।
ਕੀ ਉਹ ਮੈਂ ਨਹੀਂ ਇਹ
ਮੈਂ ਲੱਗਿਆ ਕੰਮ।
ਭਰਾਵਾ, ਚੱਕਰ ਨਹੀਂ ਆਉਂਦੇ ਮੈਨੂੰ।
ਉਹ ਕੋਈ ਚੱਕਰ ਨਹੀਂ ਆਉਂਦੇ, ਇੱਕ ਹੋਰ ਚੱਲਣ ਦੇ, ਹੋਰ ਚੱਲਣ ਦੇ, ਇੱਕ ਹੋਰ। ਚੱਲ ਚੱਲ ਚੱਲ।
ਆ ਲੈ। ਕੀ ਏ? ਉਹ ਕੁਛ ਨਹੀਂ ਹੁੰਦਾ ਹੈ।
ਕੀ ਹਾਲ ਆ ਬਾਈ ਮੀਤੇ?
ਠੀਕ ਆ ਬਾਈ, ਕੀ ਹਾਲ ਆ?
ਹੋਰ ਕਿਵੇਂ ਉਦਾਸ ਜਿਹਾ ਬੈਠਾ?
ਉਦਾਸ ਕਾਹਦਾ ਬਾਈ ਯਾਰ, ਆਪਣੇ ਵਾਲਾ ਦੀਪਾ ਨੀ ਯਾਰ, ਉਹ ਵੀ ਚਿੱਟਾ ਲਾਉਣ ਲੱਗ ਗਿਆ।
ਬਾਈ, ਉਹ ਚਿੱਟਾ ਲਾਉਣ ਲੱਗਿਆ ਨਹੀਂ, ਉਹ ਲਾਇਆ ਗਿਆ ਏ। ਉਹ ਸਾਲੇ ਸ਼ਿੰਦੇ ਨੇ ਵੈਰ ਕੱਢਿਆ।
ਸਿੰਧਿਆ।
ਆ ਗਏ ਜੀ। ਸਤਿ ਸ਼੍ਰੀ ਅਕਾਲ ਜਨਾਬ। ਮੋਟਰਸਾਈਕਲ ਬਾਰੇ ਆਏ ਸੀ ਜੀ, ਕੀ ਬਣਿਆ ਜੀ ਉਹਦਾ? ਉਹ ਆਪਣਾ ਮੋਟਰਸਾਈਕਲ ਚੋਰੀ ਹੋ ਗਿਆ ਸੀ ਜਨਾਬ, ਉਹਦੇ ਬਾਰੇ ਤੁਸੀਂ ਦੱਸਿਆ ਨਹੀਂ ਜੀ ਕੁਛ।
ਦੇਖ ਬਾਬਾ, ਨਿੱਤ ਸਿਰ ਖਾਣ ਆਏ ਨਾ ਸਾਡਾ ਤੂੰ, ਸਾਨੂੰ ਹੋਰ ਵੀ ਬਹੁਤ ਕੰਮ ਹੁੰਦੇ ਆ। ਜਿੱਦਣ ਤੇਰਾ ਮੋਟਰਸਾਈਕਲ ਤੇ ਤੇਰੀ ਮੋਬਾਈਲ ਮਿਲ ਗਈ ਨਾ, ਤੈਨੂੰ ਇਤਲਾਹ ਦੇ ਦੇਵਾਂਗੇ।
ਹਰ ਵਾਰੀ ਆਹੀ ਗੱਲ ਕਹਿ ਕੇ ਮੋੜ ਦਿੰਦੇ ਆ ਜੀ ਤੁਸੀਂ। ਗੇੜੇ ਤੇ ਗੇੜਾ, ਗੇੜੇ ਤੇ ਗੇੜਾ ਮਰਵਾਈ ਜਾਂਦੇ ਆ। ਹੋਰ ਵੀ ਕੰਮ ਕਰਨੇ ਹੁੰਦੇ ਆ ਜੀ ਅਸੀਂ।
ਓ ਬਾਬਾ, ਤੇਰੇ ਮੋਟਰਸਾਈਕਲ ਤੋਂ ਅਸੀਂ ਧਾਰਾਂ ਨਹੀਂ ਕਢਾਉਣੀਆਂ। ਜਦੋਂ ਸਾਨੂੰ ਮਿਲ ਗਿਆ ਤੈਨੂੰ ਇਤਲਾਹ ਦੇ ਦਿਆਂਗੇ। ਤੈਨੂੰ ਕਿੰਨੇ ਵਾਰੀ ਦੱਸਤਾ, ਨਿੱਤ ਆਏ ਨਾ ਸਾਡਾ ਸਿਰ ਖਾਣ।
ਇੱਕ ਤਾਂ ਮੇਰੇ ਨਾਲ ਐਡੀ ਵੱਡੀ ਵਾਰਦਾਤ ਹੋ ਗਈ, ਮੇਰਾ ਮੋਟਰਸਾਈਕਲ ਤੇ ਮੇਰਾ ਮੋਬਾਈਲ ਲੁੱਟਿਆ ਗਿਆ। ਤੁਸੀਂ ਲੱਭ ਕੇ ਦੇਣ ਦੀ ਬਜਾਏ ਮੈਨੂੰ ਪੁੱਠਾ ਬੋਲੀ ਜਾਂਦੇ ਆ।
ਉਹ ਗੱਲ ਸੁਣੋ ਬਾਬਾ, ਅਸੀਂ ਨਹੀਂ ਤੈਨੂੰ ਕਿਹਾ ਸੀ ਤੂੰ ਲੁਟੇਰਿਆਂ ਨੂੰ ਚੜਾ, ਉਦੋਂ ਤਾਂ ਵੱਡੇ ਦਿਆਲੂ ਬਣ ਜਾਂਦੇ ਆ। ਭੋਰਾ ਭੋਰਾ ਜਵਾਕਾਂ ਨੂੰ ਪਤਾ ਕਿ ਅੱਜ ਦੇ ਹਾਲਾਤ ਕੀ ਚੱਲੀ ਜਾਂਦੇ ਆ। ਅੱਜ ਕੱਲ ਜਾਣ ਪਛਾਣ ਵਾਲਿਆਂ ਨੂੰ ਨਹੀਂ ਕੋਈ ਚੜਾਉਂਦਾ, ਤੇ ਤੂੰ ਅਣਜਾਣ ਬੰਦਿਆਂ ਨੂੰ ਚੜਾ ਲਿਆ, ਉਹ ਵੀ ਹਾਈਵੇ ਤੇ।
ਉਹ ਮੈਂ ਤਾਂ ਉਹਨਾਂ ਨੂੰ ਇਨਸਾਨੀਅਤ ਦੇ ਨਾਂ ਤੇ ਚੜਾ ਲਿਆ ਵੀ ਕਿੱਧਰ ਤੁਰ ਕੇ ਜਾਂਦੇ ਫਿਰਨਗੇ, ਅਗਲੇ ਅੱਡੇ ਤੇ ਹੀ ਤਾਂ ਜਾਣਾ। ਪਰ ਮੈਨੂੰ ਕੀ ਪਤਾ ਸੀ ਵੀ ਉਹ ਲੁਟੇਰੇ ਆ ਤੇ ਮੈਨੂੰ ਹੀ ਲੁੱਟ ਕੇ ਲੈ ਜਾਣਗੇ।
ਨਹੀਂ ਪਤਾ ਸੀ ਤਾਂ ਭੁਗਤ ਹੁਣ। ਐਵੇਂ ਵਾਰ-ਵਾਰ ਗੇੜੇ ਮਾਰ ਕੇ ਨਾਲੇ ਆਪਣਾ ਟਾਈਮ ਵੇਸਟ ਕਰਦਾ, ਨਾਲੇ ਸਾਡਾ। ਜਦੋਂ ਤੇਰਾ ਮੋਟਰਸਾਈਕਲ ਤੇ ਤੇਰੀ ਮੋਬਾਈਲ ਮਿਲ ਗਈ ਨਾ, ਤੈਨੂੰ ਦੱਸ ਦਿਆਂਗੇ।
ਠੀਕ ਹੈ ਜਨਾਬ, ਮਰਜ਼ੀ ਹੈ ਤੁਹਾਡੀ, ਸਾਡਾ ਆਮ ਜਨਤਾ ਦਾ ਕੀ ਹੈ, ਹੋਰ ਦੋ ਗੇੜੀਆਂ ਲਾ ਲਾਂਗੇ।
ਪੰਜਾਬ ਦੇ ਇਹ ਹਾਲਾਤ ਬਣੇ ਪਏ ਆ ਕਿ ਮਾਪਿਆਂ ਨੂੰ ਆਪਣੇ ਨੌਜਵਾਨ ਪੁੱਤਾਂ ਦੀਆਂ ਲਾਸ਼ਾਂ ਆਪਣੇ ਮੋਢਿਆਂ ਤੇ ਢੋਣੀਆਂ ਪੈ ਰਹੀਆਂ। ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਆ ਕਿ ਆਪਣੇ ਪਿੰਡ ਚਿੱਟੇ ਦੀ ਸਪਲਾਈ ਸ਼ਰੇਆਮ ਹੋ ਰਹੀ ਆ ਤੇ ਨਿੱਕੇ ਨਿੱਕੇ ਬੱਚੇ ਚਿੱਟੇ ਨਾਲ ਗ੍ਰਸਤ ਹੋਏ ਪਏ ਆ।
ਬਾਈ, ਸਿਰਫ ਚਿੱਟਾ ਹੀ ਨਹੀਂ, ਹੋਰ ਵੀ ਬਹੁਤ ਨਸ਼ਿਆਂ ਦੀ ਸਪਲਾਈ ਹੁੰਦੀ ਆ ਆਪਣੇ ਪਿੰਡ ਦੇ ਵਿੱਚ।
ਬਹੁਤ ਵਾਰੀ ਇਹਨਾਂ ਨਸ਼ਾ ਤਸਕਰਾਂ ਦੇ ਘਰੋਂ ਘਰੀ ਜਾ ਕੇ ਸਮਝਾਇਆ ਤੇ ਮੋਹਤਬਾਰਾਂ ਰਾਹੀਂ ਵੀ ਸਮਝਾਇਆ, ਪਰ ਇਹ ਨਸ਼ਾ ਵੇਚਣ ਵਾਲੇ ਕਿੱਥੇ ਹਟਦੇ ਆ? ਨਾ ਤਾਂ ਇਹ ਸੁਣਦੇ ਆ ਤੇ ਨਾ ਪ੍ਰਸ਼ਾਸਨ ਸੁਣਦਾ।
ਬਾਈ, ਸਮੱਸਿਆ ਇੱਥੋਂ ਤੱਕ ਵੱਧ ਗਈ ਕਿ ਛੋਟੇ ਛੋਟੇ ਬੱਚਿਆਂ ਰਾਹੀਂ ਚਿੱਟਾ ਸਪਲਾਈ ਕੀਤਾ ਜਾ ਰਿਹਾ।
ਬਈ ਆਪਣੇ ਪਿੰਡ ਤਾਂ ਆਲੂ ਗੰਢਿਆਂ ਵਾਂਗ ਵਿਕ ਰਿਹਾ ਚਿੱਟਾ।
ਉਹ ਇਹ ਮਸਲਾ ਆਪਣਾ ਹੀ ਨਹੀਂ, ਇਹ ਸਾਰੇ ਪੰਜਾਬ ਦਾ ਮਸਲਾ ਤੇ ਇਹਦੇ ਖਿਲਾਫ ਆਪਾਂ ਨੂੰ ਇੱਕ ਮੂਵਮੈਂਟ ਖੜੀ ਕਰਨੀ ਪੈਣੀ ਆ ਤੇ ਸ਼ੁਰੂਆਤ ਆਪਾਂ ਆਪਣੇ ਪਿੰਡ ਤੋਂ ਕਰੀਏ।
ਸਹੀ ਗੱਲ ਆ ਬਈ।
ਅੱਜ ਤੋਂ ਹੀ ਠਿੱਕਰੀ ਫੇਰਾ ਸ਼ੁਰੂ ਕਰੀਏ ਤਾਂ ਜੋ ਆਪਣੇ ਪਿੰਡ ਕੋਈ ਨਸ਼ਾ ਨਾ ਵੇਚ ਸਕੇ। ਚਲੋ ਫਿਰ ਆਜੋ ਸਾਰੇ, ਆਪਾਂ ਆਪਣੇ ਪਿੰਡ 'ਚ ਨੌਜਵਾਨਾਂ ਨੂੰ ਸੁਨੇਹੇ ਲਾਈਏ। ਬਲਵੀਰ, ਉਹ ਯਾਰ ਮੈਨੂੰ ਲੱਗਦਾ ਆਪਣੇ ਬੰਦੇ ਫਿਰਦੇ ਆ, ਆਓ ਹਾਲ ਚਾਲ ਪੁੱਛੀਏ ਉਹਨਾਂ ਦਾ। ਆਜੋ ਫਿਰ ਵੇਖੀਏ। ਹੋਰ ਵੀ ਮੁੰਡਿਓ, ਕੀ ਮਾਹੌਲ ਆ?
ਠੀਕ ਆ ਚਾਚਾ, ਚਿੜੀ ਨਹੀਂ ਫੜਕਦੀ।
ਉਹ ਐ ਤਾਂ ਮੈਨੂੰ ਪਤਾ ਤੁਹਾਡੇ ਹੁੰਦੇ ਚਿੜੀ ਤਾਂ ਕੀ ਪੱਤਾ ਵੀ ਨਹੀਂ ਫਰਕਦਾ, ਸਗੋਂ ਤੁਹਾਨੂੰ ਵੇਖ ਕੇ ਤਾਂ ਮੈਨੂੰ ਹੌਸਲਾ ਹੋ ਗਿਆ ਕਿ ਸਾਰੇ ਨੌਜਵਾਨ ਨਸ਼ੇ ਤੇ ਨਹੀਂ ਲੱਗੇ। ਉਹ ਜੇ ਤੁਹਾਡੇ ਵਰਗੇ ਉਦਮੀ ਨੌਜਵਾਨ ਹੋਣ ਤਾਂ ਪੰਜਾਬ 'ਚੋਂ ਨਸ਼ੇ ਦੀ ਜੜ ਨੂੰ ਖਤਮ ਕੀਤਾ ਜਾ ਸਕਦਾ।
ਕਿਹੜੇ ਆ ਓਏ? ਅਸੀਂ ਸਾਰੇ ਇਸ ਪਿੰਡ ਦੇ ਵਾਸੀ ਆ ਤੇ ਅਸੀਂ ਨਸ਼ੇ ਦੇ ਖਿਲਾਫ ਠਿੱਕਰੀ ਪਹਿਰਾ ਦੇ ਰਹੇ ਆ ਤਾਂ ਜੋ ਸਾਡੇ ਪਿੰਡ ਨਸ਼ੇ ਦੀ ਸਪਲਾਈ ਨਾ ਹੋ ਸਕੇ।
ਆ ਪਹਿਰਾ ਲਾਉਣ ਦੀ ਪਰਮਿਸ਼ਨ ਕਿਹਨੇ ਦਿੱਤੀ ਤੈਨੂੰ?
ਜਨਾਬ, ਜਦੋਂ ਅੱਗ ਦੀਆਂ ਲਪਟਾਂ ਘਰ ਨੂੰ ਸਾੜ ਕੇ ਸਵਾਹ ਕਰਨ ਦੀ ਕਗਾਰ ਤੇ ਹੋਣ ਨਾ, ਤੇ ਉਸ ਅੱਗ ਨੂੰ ਬੁਝਾਉਣ ਦੀ ਖਾਤਰ ਕਿਸੇ ਪਰਮਿਸ਼ਨ ਦੀ ਲੋੜ ਨਹੀਂ ਹੁੰਦੀ।
ਦੇਖੋ, ਤੁਹਾਨੂੰ ਆ ਪਹਿਰੇ ਪੂਰੇ ਲਾਉਣ ਦੀ ਲੋੜ ਨਹੀਂ, ਇਸ ਕੰਮ ਵਾਸਤੇ ਪੁਲਿਸ ਹੈਗੀ ਆ।
ਤੇ ਸਾਨੂੰ ਦੱਸੋ ਜਿਹੜੇ ਬੰਦੇ ਚਿੱਟਾ ਵੇਚਦੇ ਆ, ਆਪੇ ਕਾਰਵਾਈ ਕਰਾਂਗੇ।
ਇਹ ਕਿਵੇਂ ਹੋ ਸਕਦਾ ਜਨਾਬ ਕਿ ਤੁਹਾਨੂੰ ਪਤਾ ਨਾ ਹੋਵੇ ਕਿ ਕਿਹੜਾ ਕਿਹੜਾ ਬੰਦਾ ਚਿੱਟਾ ਵੇਚਦਾ? ਤੁਹਾਨੂੰ ਕੱਲੇ ਕੱਲੇ ਬੰਦੇ ਦਾ ਨਾਂ ਪਤਾ। ਜੇ ਤੁਸੀਂ ਸਾਡੇ ਤੋਂ ਹੀ ਪੁੱਛਣਾ ਤੇ ਤੁਹਾਡੀ ਇੰਨੀ ਪੁਲਿਸ ਤੇ ਤੁਹਾਡੀ ਇੰਟੈਲੀਜੈਂਸੀ ਇਹ ਕੀ ਕਰਦੀ ਹੈ?
ਉਹ ਤੇਰੀ ਜ਼ਬਾਨ ਕੁਝ ਜ਼ਿਆਦਾ ਹੀ ਚੱਲਦੀ ਆ। ਉਹ ਅਸੀਂ ਤੁਹਾਡੀ ਮਦਦ ਵਾਸਤੇ ਹੀ ਆਏ ਆ।
ਮਦਦ? ਉਹ ਜਨਾਬ, ਉਹ ਇਹ ਤਾਂ ਕੰਮ ਹੀ ਤੁਹਾਡਾ ਸੀ, ਪਰ ਅਫਸੋਸ ਦੀ ਗੱਲ ਪੁਲਿਸ ਮਹਿਕਮੇ ਨੇ ਕਦੇ ਨੂੰ ਆਪਦਾ ਕੰਮ ਸਮਝਿਆ ਹੀ ਨਹੀਂ। ਇਸੇ ਕਰਕੇ ਸਾਨੂੰ ਅੱਜ ਇਸ ਤਰ੍ਹਾਂ ਦੇ ਠਿਕਰੀ ਪਹਿਰੇ ਲਾਉਣੇ ਪੈ ਰਹੇ ਆ। ਉਹ ਜਨਾਬ, ਪੰਜਾਬ 'ਚ ਇੰਨੀਆਂ ਚੌਂਕੀਆਂ, ਇੰਨੇ ਥਾਣੇ, ਥਾਂ ਥਾਂ ਤੇ ਨਾਕੇ, ਪਰ ਫੇਰ ਵੀ ਗਲੀ ਗਲੀ ਹਰ ਮਹੱਲੇ 'ਚ ਨਸ਼ਾ ਕਿਵੇਂ ਪਹੁੰਚ ਜਾਂਦਾ?
ਉਹ ਗੱਲਾਂ ਕਰਨੀਆਂ ਸੌਖੀਆਂ ਹੁੰਦੀਆਂ, ਵੱਡੇ ਆਏ ਪਹਿਰਾ ਲਾਉਣ ਵਾਲੇ। ਚੱਲ ਕਿੱਕ ਮਾਰ ਚੱਲੀਏ।
ਇਹ Suspensive ਫਿਲਮ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜਰੂਰ ਦੱਸੋ। ਨਾਲ ਦੀ ਨਾਲ ਵੀਡੀਓ ਨੂੰ ਲਾਈਕ ਕਰ ਦਿਓ, ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ। ਜੇ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਆਏ ਹੋ ਤਾਂ Dhilwan Television ਚੈਨਲ ਨੂੰ, YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਇੱਕ ਘੰਟੀ ਦਾ ਨਿਸ਼ਾਨ ਦਿੱਤਾ ਹੋਇਆ, ਨਾਲ ਉਸ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ ਤਾਂ ਕਿ ਸਾਡੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਸੋ ਫਿਲਮ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ, ਕਿਸੇ ਅਗਲੀ ਫਿਲਮ ਦੇ ਵਿੱਚ। ਤਦ ਤੱਕ ਲਈ ਜੁੜੇ ਰਹੋ Dhilwan Television ਦੇ ਨਾਲ। ਬਹੁਤ ਬਹੁਤ ਧੰਨਵਾਦ।